ਮਹਾਰਾਜ ਗੁਰੂ ਅਰਜਨ ਦੇਵ ਕਹਿੰਦੇ, ਬਾਬਾ ਬੁੱਢਾ ਜੀ ਨਾਨਕੇ ਜਾਣ ਤੇ ਦਿਲ ਕਰਦਾ। ਆਖੋ ਸਤਿਨਾਮ। ਨਾਨਕੇ ਬਹੁਤ ਪਿਆਰੇ ਹੁੰਦੇ ਆ। ਨਾਨਕੇ ਕਿੱਥੇ ਸੀ ਮਹਾਰਾਜ ਦੇ? ਗੋਇੰਦਵਾਲ ਸਾਹਿਬ। ਨਾ ਉਦੋਂ ਗੱਡੀਆਂ ਸੀ ਤੇ ਨਾ ਜਹਾਜ਼ ਤੇ ਨਾ ਟ੍ਰੇਨਾਂ, ਪੈਦਲ ਜਾਂ ਗੱਡੇ ਗੁੱਡੇ। ਅੰਮ੍ਰਿਤਸਰ ਤੋਂ ਤੁਰੇ ਗੋਇੰਦਵਾਲ ਨਾਨਕੇ ਜਾਣਾ ਹੈ ਤੇ ਤਰਨ ਤਾਰਨ ਕੋਲ ਦਰਖਤਾਂ ਦਾ ਝੁੰਡ, ਸੱਚੇ ਪਾਤਸ਼ਾਹ ਬਹਿ ਗਏ। ਦਰਖਤਾਂ ਦੇ ਝੁੰਡ ਮਹਾਰਾਜ ਬੈਠੇ, ਬਾਬਾ ਬੁੱਢਾ ਸਾਹਿਬ ਵੀ ਬੈਠੇ, ਹੋਰ ਸਿੱਖ ਵੀ। ਇੱਕ ਕੋਹੜੀ ਆ ਗਿਆ। ਆਗਿਆ ਦਿੱਤੀ ਦਰਸ਼ਨਾਂ ਦੀ, ਦਰਸ਼ਨ ਕੀਤੇ, ਮੱਥਾ ਟੇਕੇ। ਸੱਚੇ ਪਾਤਸ਼ਾਹ ਇਸ ਰੋਗ ਤੋਂ ਬੜਾ ਦੁਖੀ ਹਾਂ, ਕਿਰਪਾ ਕਰ ਦਿਓ ਰੋਗ ਦੂਰ ਹੋ ਜੇ। ਉਹ ਰੋਗ ਸਭ ਤੋਂ ਜ਼ਿਆਦਾ ਤੰਗ ਕਰਦਾ ਹੈ ਜਿਹਦਾ ਦਰਦ ਨਾ ਜਾਵੇ। ਦਵਾਈਆਂ ਖਾਓ, ਅੱਧਾ ਘੰਟਾ ਰੁਕ ਜੇ, ਫਿਰ ਸ਼ੁਰੂ। ਉਹ ਸਭ ਤੋਂ ਔਖਾ। ਮਹਾਰਾਜ ਵਿਲਕਦਾ ਰਹਿਣਾ, ਬੜਾ ਦੁਖੀ ਹੈ ਇਸ ਰੋਗ। ਇਧਰੋਂ ਨਾਲ ਹੀ ਦਸ ਬਾਰਾਂ ਪੰਦਰਾਂ ਚੌਧਰੀ ਆ ਗਏ। ਸੱਚੇ ਪਾਤਸ਼ਾਹ ਇਹ ਜ਼ਮੀਨ ਲੈਣੀ ਜੇ? ਆਖੋ ਸਤਨਾਮ। ਉਹ ਲਿਖਿਆ ਜੀ ਪਲਾਸੁਰ ਤੇ ਖਾਨੇਵਾਲ। ਮਹਾਰਾਜ ਇਹ ਜ਼ਮੀਨ ਸਾਂਝੀ ਮਾਂਝੀ ਜੀ, ਇਹ ਲੜਾਈਆਂ ਝਗੜੇ ਬੜੇ ਹੁੰਦੇ ਆ, ਤੁਸੀਂ ਲੈ ਲਓ। ਗੁਰੂ ਸਾਹਿਬ ਹੱਸ ਪਏ, ਕਹਿੰਦੇ ਜਾਂਦੇ ਤੇ ਨਾਨਕੇ ਪਏ ਸਨ, ਆ ਕੋਹੜੀ ਆਇਆ ਫਰਿਆਦੀ। ਕਹਿੰਦੇ ਫਰਿਆਦੀ ਵੀ ਆਇਆ ਤੇ ਫਰਿਆਦੀਆਂ ਦੀ ਕਲਿਆਣ ਲਈ ਜਗ੍ਹਾ ਦੇਣ ਵਾਲੇ ਵੀ ਆ ਗਏ ਆ ਜਿੱਥੇ ਤੀਰਥ ਰਚਣਾ ਹੈ।
ਇੱਕ ਲੱਖ ਸਤਵੰਜਾ ਹਜ਼ਾਰ ਦੀ ਜਗ੍ਹਾ ਲਈ ਮਹਾਰਾਜ। ਉਦੋਂ ਦਾ ਇੱਕ ਲੱਖ ਸਤਵੰਜਾ ਹਜ਼ਾਰ ਕਰੋੜਾਂ ਅਰਬਾਂ ਹੋਣਗੇ ਜੋ ਵੀ ਅੱਜ ਦੇ ਆ ਤਰਨ ਤਾਰਨ ਵਾਲੀ ਜਗ੍ਹਾ ਭਲਾ ਸੁਰਖਾਨੇ ਵਾਲਾ। ਮਹਾਰਾਜ ਕਹਿੰਦੇ ਜਿਹੜੇ ਈਰਖਾ ਵਸ ਆਪਸ ਵਿੱਚ ਲੜਦੇ ਆ ਨਾ, ਉਹ ਜਮਾਂ ਦੇ ਵਸ ਪੈਂਦੇ। ਇੱਕ ਤੇ ਇਹਨਾਂ ਨਗਰਾਂ ਦੇ ਲੋਕ ਜਮਾਂ ਵਸ ਪੈਣ ਤੋਂ ਬਚ ਜਾਣਗੇ, ਆਪਣੀਆਂ ਜਗ੍ਹਾ ਜੁਗਾ ਕਰਕੇ ਲੜਾਈਆਂ ਕਰਨੀਆਂ, ਈਰਖਾ ਰੱਖਣੀ। ਈਰਖਾ ਦੀ ਲੜਾਈ ਮਹਾਰਾਜ ਕਹਿੰਦੇ ਵੀ ਜਮਾਂ ਦੇ ਵਸ ਪਾਉਂਦੀ, ਜਮਾਂ ਦੇ ਵਸ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਖਿਆ ਵੀ ਚਲੋ ਇਹ ਜਗ੍ਹਾ ਦੇ ਦੋ ਲਾਭ ਹੋਣਗੇ, ਇਹਨਾਂ ਦੀ ਲੜਾਈ ਮੁੱਕ ਜਾਊ, ਜਿਵੇਂ ਜਿਵੇਂ ਤੁਹਾਡਾ ਹਿੱਸਾ ਬਣਦਾ ਲਓ। ਦੂਜਾ ਉਹ ਟੱਕ ਲਾਇਆ ਸਰੋਵਰ ਦਾ, ਤਰਨ ਤਾਰਨ ਨਾਂ ਰੱਖਿਆ। ਕਹਿੰਦੇ ਅੱਜ ਤੋਂ ਬਾਅਦ ਧਰਤੀ ਤੇ ਕਿਸੇ ਨੂੰ ਚਮੜੀ ਦਾ ਰੋਗ ਹੋ ਜਾਏਗਾ, ਇੱਥੇ ਪੰਜ ਇਸ਼ਨਾਨ ਕਰੇਗਾ, ਸੁਖਮਨੀ ਸਾਹਿਬ ਦਾ ਓਟ ਆਸਰਾ ਲਏਗਾ, ਉਹਦੇ ਤਨ ਦੇ ਚਮੜੀ ਦੇ ਰੋਗ ਰਾਜੀ ਹੋਣਗੇ। ਆ ਚਮੜੀ ਦੇ।
ਸਤਿ ਸ੍ਰੀ ਅਕਾਲ।
ਹੁਣ ਮੈਂ ਬਿਲਕੁਲ ਜਿਵੇਂ ਕਹਿ ਲਓ ਵੀ ਸਮੁੰਦਰ ਨੂੰ ਕੁਝੇ ਜੀ ਕੀ ਕੁਝ ਹੀ ਬੋਲਿਆ, ਸਿਰਫ ਚੰਦ ਲਫ਼ਜ਼ ਹੀ ਬੋਲੇ, ਟਾਈਮ ਜਰਾ ਪੂਰਾ ਸੂਰਜ। ਗਏ ਨਾਨਕੇ, ਕਿੱਡਾ ਵੱਡਾ ਤੀਰਥ ਦੇਤਾ ਜਗਤ ਨੂੰ, ਰਹਿੰਦੀ ਦੁਨੀਆ ਤੱਕ ਆ ਚਮੜੀ ਦੇ ਉਤਲੇ ਰੋਗ ਇਹ ਬੜੇ ਤੰਗ ਕਰਦੇ। ਇੱਥੇ ਸ਼ਰਧਾ ਨਾਲ ਪੰਜ ਇਸ਼ਨਾਨ ਕਰੇਗਾ, ਸੁਖਮਨੀ ਸਾਹਿਬ ਦਾ ਓਟ ਆਸਰਾ ਲਏਗਾ, ਚਮੜੀ ਦੇ ਰੋਗ ਰਾਜੀ। ਹੁਣ ਇਹ ਮੇਰਾ ਆਪਣਾ ਕਾਰੀਗਰ ਔਰ ਸੰਗਤ ਜੀ ਸਿੱਖ ਵੀ ਨਹੀਂ ਹਿੰਦੂ, ਦੋ ਭਰਾ ਸੀ ਤੇ ਦੋਵਾਂ ਦੇ ਭਰਾਵਾਂ ਦੇ ਜਮਾਂਦਰੂ ਮੋਕੇ ਸੀ ਬਾਹਾਂ ਦੇ, ਜਮਾਂਦਰੂ ਜਨਮ ਤੋਂ ਹੀ ਦੋਵੇਂ ਬਾਹਾਂ ਭਰੀ। ਇੱਕ ਠੇਕੇਦਾਰ ਸੀ, ਇੱਕ ਲੇਵੀ ਲਾਉਣ ਵਾਲਾ ਸੀ, ਕਾਪੀਆਂ ਦਾ ਕੰਮ ਸੀ ਉਦੋਂ ਮੇਰਾ, ਕਾਫੀ ਪਹਿਲੀ ਗੱਲ।
ਮੈਂ ਆਪ ਕਾਪੀਆਂ ਕੱਟਦਾ ਪਿਆ ਸੀ, ਉਹ ਦਾਬ ਤੇ ਸੀ, ਮਸ਼ੀਨ ਨੇ ਉਤੋਂ ਦਾਬ ਕਰੀ ਦੀ, ਉਹ ਗਰਮੀ ਬੜੀ ਲੱਗਦੀ ਜਦੋਂ ਕਾਪੀਆਂ ਕੱਟੋ। ਉਹ ਤੇ ਦਾਬ ਤੇ ਸੀ ਤੇ ਉਹਨੇ ਗਰਮੀ ਲੱਗੀ ਤੇ ਉਹ ਬਾਹਾਂ ਉਹ ਕੀਤੀਆਂ ਦੋਵੇਂ ਉੱਪਰ ਨੂੰ ਕੱਪੜਾ, ਤੇ ਦੋਵੇਂ ਬਾਹਾਂ ਬਿਲਕੁਲ ਪਲੇਨ, ਇੱਕ ਮੌਕਾ ਨਹੀਂ, ਕਾਲਾ ਨਾ ਉਹਦਾ। ਮੈਂ ਕਿਹਾ ਕਾਲੇ ਤੇਰੇ ਮੁੱਕ ਕਿੱਥੇ ਗਏ? ਉਦੋਂ ਮੈਂ ਛੋਟਾ ਹੁੰਦਾ ਸੀ। ਸਿਰਫ ਗੱਲਾਂ ਸੁਣਾਈ ਦੀਆਂ ਜਾਂ ਬੋਲਣੀਆਂ ਹੋਰ ਹੈ, ਅੱਖੀਂ ਵੇਖੀ। ਨਿੱਕੀ ਜੀ ਕੋਈ ਗੱਲ ਬੀਤੀ ਤਾਂ ਤੁਹਾਡੇ ਨਾਲ ਵੀ ਕਈ ਬੀਤੀਆਂ ਹੋਣਗੀਆਂ, ਸੱਚਾਈ ਹੈ। ਉਹ ਕਹਿੰਦਾ ਮੈਨੂੰ ਭਾਜੀ ਕਿਸੇ ਨੇ ਭੇਜਿਆ ਤਰਨ ਤਾਰਨ, ਗੁਰੂ ਅਰਜਨ ਦੇਵ ਜੀ ਦੇ ਕਿਰਪਾ ਕੀਤੀ, ਬਚਨ ਕੀਤਾ ਸਰੋਵਰ ਨੂੰ ਇਸ਼ਨਾਨ ਕਰ। ਕਹਿੰਦਾ ਮੈਨੂੰ ਸੁਖਮਨੀ ਸਾਹਿਬ ਆਉਂਦੀ ਨਹੀਂ, ਪੰਜਾਬੀ ਆਉਂਦੀ ਨਹੀਂ, ਬਿਲਕੁਲ ਅਨਪੜ੍ਹ ਸੀ। ਕਹਿੰਦਾ ਜਿੰਨੇ ਮੈਨੂੰ ਭੇਜਿਆ ਉਹਨੇ ਕਿਹਾ ਘੰਟਾ ਵਾਹਿਗੁਰੂ ਵਾਹਿਗੁਰੂ ਕਰ ਲਿਆ ਕਰ, ਜਿੱਥੇ ਪੈਰ ਧੋਂਦੀ ਸੰਗਤ ਤੋਂ ਜਲ ਬਾਹਰ ਕੱਢ, ਦੂਜਾ ਪਾ, ਪੋਚਾ ਲਾ, ਤੋਲੀਆ ਲਾ, ਇਸ਼ਨਾਨ ਕਰ, ਵਾਹਿਗੁਰੂ ਵਾਹਿਗੁਰੂ ਜਪ ਲੈ ਘੰਟਾ, ਫਿਰ ਦੇਗ ਲੈ ਕੇ ਕੜਾਹ ਪ੍ਰਸ਼ਾਦ ਦੀ ਕਰਾ ਕੇ ਅਰਦਾਸ ਕਰ। ਕਹਿੰਦਾ ਤੀਜਾ ਇਸ਼ਨਾਨ ਸੀ, ਹਫ਼ਤੇ 'ਚ ਇੱਕ ਸੀ, ਮੇਰੇ ਮੋਢਿਆਂ ਤੇ ਖਰੀਂਡ ਆ ਗਏ, ਖਰੀਂਡ ਖਰੀਂਡ ਗਏ। ਕਹਿੰਦਾ ਚੌਥਾ ਇਸ਼ਨਾਨ ਸੀ, ਖਰੀਂਡ ਉਤਰਨੇ ਸ਼ੁਰੂ ਹੋ ਗਏ, ਤੇ ਜਦੋਂ ਖਰੀਂਡ ਉਤਰਨਾ ਮੋਕਾ ਨਾਲ ਹੀ ਲੱਗ ਜਾਣਾ, ਥੱਲੋਂ ਬਾਂਹ ਪਲੇ। ਕਹਿੰਦਾ ਪੰਜਵੇਂ ਇਸ਼ਨਾਨ ਤੱਕ ਦੋਵੇਂ, ਉਦੋਂ ਮੇਰਾ ਦਿਲ ਕਰੇ ਵੀ ਗੁਰੂ ਅਰਜਨ ਦੇਵ ਜੀ ਦੇ ਗੁਣ ਗਾਈ ਜਾਵਾਂ। ਹੇ ਧੰਨ ਗੁਰੂ ਅਰਜਨ ਦੇਵ, ਕੌਣ ਕਹਿੰਦਾ ਤੇਰੇ 'ਚ ਤੇ ਹਰੀ 'ਚ ਫਰਕ ਹੈ, ਤੂੰ ਆਪ ਹਰੀ ਹੈ।
ਸਤਿ ਸ੍ਰੀ ਅਕਾਲ।